ਪਰਮਾਤਮਾ ਨੇ ਮਤਲਬ ਵੀ ਉਹਨਾਂ ਨੂੰ ਰੱਬ ਨਾਲ ਜੋੜਿਆ ਸੀਗਾ।
ਹੂੰ।
ਸੰਤ ਵਰਿਆਮ ਸਿੰਘ ਸੀਗੇ, ਕੋਟਕਪੂਰੇ ਕੁਲਦੀਪ ਸਰਦਾਰ ਦੀ ਸਮਾਧ ਬਣੀ ਹੈ, ਉਹਨਾਂ ਨਾਲ ਜੁੜੇ ਸੀਗੇ।
ਜੀ। ਹੂੰ।
ਤੇ ਮਾੜੀ ਮੋਟਾ ਮਤਲਬ ਵੀ ਕੁਦਰਤ ਨਹੀਂ ਜੇ ਬੁਖਾਰ ਹੋ ਜਾਣਾ ਜਾਂ ਮਾੜਾ ਸਿਰ ਦੁਖਦਾ ਹੋਣਾ, ਉਹ ਇੱਥੋਂ ਹੀ ਪਿੰਡੋਂ ਹੀ ਟੀਕਾ ਲਵਾ ਲੈਣਾ, ਦਵਾਈ ਲੈ ਲੈਣੀ।
ਹੂੰ। ਹੂੰ। ਹਾਂ।
ਤੇ ਅੱਜ ਤੱਕ ਤਾਂ ਉਹਨਾਂ ਨੇ ਹਸਪਤਾਲ 'ਚ ਰਾਤ ਨਹੀਂ ਕੱਟੀ।
ਹੂੰ। ਹੂੰ।
ਮਤਲਬ ਵੀ ਇੰਨਾ ਮੇਰੇ ਪਿਓ ਨੂੰ ਵਧੀਆ ਸੰਭਾਲਿਆ ਉਹਨਾਂ ਨੇ। ਰੋਟੀ ਪਾਣੀ ਸਭ ਤੋਂ ਪਹਿਲਾਂ ਮੇਰੇ ਡੈਡੀ ਨੂੰ ਖਵਾਉਣੀ, ਮੈਨੂੰ ਰੋਟੀ ਬਾਅਦ 'ਚ ਦੇਣੀ ਉਹਨਾਂ ਨੇ।
ਹੂੰ। ਜੀ।
ਤੇ
ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਅੱਜ ਮੈਂ ਪਹੁੰਚਿਆ ਪਿੰਡ Dhilwan ਕਲਾਂ ਵਿਖੇ ਇੱਕ ਪਰਿਵਾਰ ਦੇ ਕੋਲ, ਜਿਨ੍ਹਾਂ ਨੇ ਸਾਡੇ ਨਾਲ ਕੰਟੈਕਟ ਕੀਤਾ। ਕੰਟੈਕਟ ਇਸ ਕਰਕੇ ਕੀਤਾ ਕਿਉਂਕਿ ਪਿਛਲੇ ਦਿਨੀ ਉਹਨਾਂ ਦੇ ਪਰਿਵਾਰ ਦੇ ਵੱਡੇ ਮੁਖੀ, ਜਿਹੜਾ ਉਹਨਾਂ ਦਾ ਪਰਿਵਾਰ ਦਾ ਜਿੰਦਰਾ ਸੀ, ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਨੂੰ ਸਦੀਵੀ ਵਿਛੋੜਾ ਦੇ ਗਏ ਆ ਤੇ ਉਹਨਾਂ ਦੀਆਂ ਕੁਝ ਕੁ ਅਭੁੱਲ ਯਾਦਾਂ ਏ ਜਿਹੜੀਆਂ ਉਹ ਸਾਡੇ ਕੈਮਰੇ ਦੇ ਜ਼ਰੀਏ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਆ। ਸੋ ਆਓ ਮਿਲਦੇ ਆ ਬਾਈ ਜੀ ਦੇ ਨਾਲ ਤੇ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਵਾਗਤ ਕਰਦੇ ਹਾਂ ਜੀ ਤੁਹਾਡਾ Dhilwan Television ਤੇ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਤੇ ਅੱਛਾ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਅਸੀਂ ਨਾਮ ਜਾਣਨਾ ਚਾਹਾਂਗੇ।
ਮੇਰਾ ਨਾਮ ਹਰਚਰਨ ਸਿੰਘ ਬਹਿਣੀਵਾਲ ਜੀ।
ਠੀਕ ਹੈ ਜੀ। ਤੇ ਬਾਈ ਜੀ, ਫਾਦਰ ਸਾਹਿਬ ਦਾ ਕੀ ਨਾਮ ਸੀਗਾ ਜੀ?
ਸਰਦਾਰ ਮੁਖਤਿਆਰ ਸਿੰਘ ਬਹਿਣੀਵਾਲ ਜੀ।
ਤੇ ਅੱਛਾ, ਪ੍ਰੋਬਲਮ ਕੀ ਆਈ ਸੀ ਉਹਨਾਂ ਨੂੰ ਜੀ?
ਬਾਈ ਜੀ ਕੋਈ ਪ੍ਰੋਬਲਮ ਨਹੀਂ ਆਈ, ਵਧੀਆ ਸੀਗੇ, ਮਤਲਬ ਤੁਰੇ ਫਿਰਦੇ ਸੀ ਵਧੀਆ, ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ ਸੀ ਉਹਨਾਂ ਨੂੰ।
ਹੂੰ। ਹੂੰ।
ਤੇ ਅਚਾਨਚੱਕ ਹੀ ਬਸ ਕੁਦਰਤ ਬਣੀ, ਜਿਵੇਂ ਪਰਮਾਤਮਾ ਦਾ ਬੁਲਾਵਾ ਆ ਗਿਆ ਹੁੰਦਾ, ਏਦਾਂ ਹੀ ਬਸ ਕੋਈ ਵਿਧੀ ਬਣੀ ਤੇ ਅਟੈਕ ਹੋ ਗਿਆ ਉਹਨਾਂ ਨੂੰ ਜੀ।
ਹੂੰ। ਅੱਛਾ, ਕਿਹੜੇ ਕਿਹੜੇ ਦਿਨ ਵਾਪਰਿਆ ਇਹ ਜੀ?
ਇਹ 23 ਤਰੀਕ ਨੂੰ ਵੀਰਵਾਰ ਦਿਨ ਸੀਗਾ ਜੀ, 4:30 ਦਾ ਟਾਈਮ ਸੀਗਾ ਜੀ ਸ਼ਾਮ ਦੇ।
ਸ਼ਾਮ ਦੇ 4:30 ਦੇ।
ਹਾਂਜੀ, ਸ਼ਾਮ 4:30।
ਅੱਛਾ, ਤੇ ਕਿਵੇਂ ਫਿਰ ਅਚਾਨਕ ਹੀ ਹੋਇਆ? ਕੋਈ ਇਹ ਵੀ ਨਹੀਂ ਹੋਇਆ ਵੀ ਤੁਸੀਂ ਉਹਨਾਂ ਨੂੰ ਕੋਈ ਪ੍ਰੋਬਲਮ ਆਈ ਹੋਵੇ, ਹਸਪੀਟਲ ਲੈ ਕੇ ਗਏ ਹੋ?
ਨਹੀਂ ਨਹੀਂ, ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ।
ਅੱਛਾ, ਇਸ ਤੋਂ ਪਹਿਲਾਂ ਵੀ ਕੋਈ ਪ੍ਰੋਬਲਮ ਨਹੀਂ ਆਈ?
ਨਹੀਂ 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 ਜੀ, ਕੋਈ ਪ੍ਰੋਬਲਮ ਨਹੀਂ ਆਈ।
ਅੱਛਾ, ਮਤਲਬ ਪੂਰੀ ਜ਼ਿੰਦਗੀ 'ਚ ਕਦੇ ਹਸਪੀਟਲ ਦਾ ਮੂੰਹ ਨਹੀਂ ਵੇਖਿਆ ਉਹਨਾਂ ਨੇ?
ਨਹੀਂ ਨਹੀਂ ਜੀ, ਉਹ ਹਸਪਤਾਲ ਦਾ ਰਾਤ ਨੂੰ ਕਿਤੇ ਦਾਖਲ ਹੀ ਨਹੀਂ ਹੋਏ ਜੀ।
ਹੂੰ।
ਤੇ ਮਾੜੀ ਮੋਟਾ ਮਤਲਬ ਵੀ ਕੁਦਰਤ ਨਹੀਂ ਜੇ ਬੁਖਾਰ ਹੋ ਜਾਣਾ ਜਾਂ ਮਾੜਾ ਸਿਰ ਦੁਖਦਾ ਹੋਣਾ, ਉਹ ਇੱਥੋਂ ਹੀ ਪਿੰਡੋਂ ਹੀ ਟੀਕਾ ਲਵਾ ਲੈਣਾ, ਦਵਾਈ ਲੈ ਲੈਣੀ।
ਹੂੰ। ਹੂੰ। ਹਾਂ।
ਤੇ ਅੱਜ ਤੱਕ ਤਾਂ ਉਹਨਾਂ ਨੇ ਹਸਪਤਾਲ 'ਚ ਰਾਤ ਨਹੀਂ ਕੱਟੀ।
ਹੂੰ। ਸੋ
ਇੰਨੀ ਜ਼ਿੰਦਗੀ ਵਧੀਆ, ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰਕੇ ਗਏ ਆ ਜੀ।
ਹੂੰ।
ਤੁਰੇ ਫਿਰਦੇ ਸੀ ਵਧੀਆ, ਰੋਟੀ ਪਾਣੀ ਵਧੀਆ ਖਾਂਦੇ ਸੀ, ਦੰਦ ਵਧੀਆ ਪਏ ਸੀ, ਨਿਗਾਹ ਵਧੀਆ ਸੀਗੀ ਜੀ।
ਹਾਂ।
ਤੇ ਨਹਾਉਂਦੇ ਵੀ ਆਪ ਹੀ ਸੀਗੇ।
ਉਮਰ ਕਿੰਨੀ ਸੀਗੀ ਜੀ?
ਉਮਰ ਸੀਗੀ ਜੀ ਉਹਨਾਂ 94 ਸਾਲ ਦੀ।
94 ਸਾਲ ਉਮਰ।
ਹਾਂਜੀ ਹਾਂਜੀ ਜੀ।
ਤੇ ਅੱਜ ਤੱਕ ਬਜ਼ੁਰਗ ਜਿਹੜੇ ਉਹ ਕਦੇ ਵੀ ਹਸਪੀਟਲ ਨਹੀਂ ਗਏ। ਬੜੀ ਹੈਰਾਨੀ ਦੀ ਗੱਲ ਆ, ਕਿਉਂਕਿ ਅੱਜ ਕੱਲ ਸਾਡੀਆਂ ਜਿਹੜੀਆਂ ਖੁਰਾਕਾਂ ਉਹ ਇੰਨੀਆਂ ਜ਼ਹਿਰੀਲੀਆਂ ਹੋ ਚੁੱਕੀਆਂ, ਹਰੇਕ ਚੀਜ਼ ਦੇ ਵਿੱਚ ਅਸੀਂ ਜਿਹੜੀ ਖਾਣ ਪੀਣ ਦੇ ਦੌਰਾਨ ਅਸੀਂ ਜ਼ਹਿਰ ਖਾਂਦੇ ਹਾਂ, ਕੈਮੀਕਲ ਵਾਲੀਆਂ ਚੀਜ਼ਾਂ ਅਸੀਂ ਵਰਤੋਂ ਕਰਦੇ ਹਾਂ। ਤੇ ਇਹੋ ਜਿਹਾ ਕੋਈ ਸ਼ਖਸ ਨਹੀਂ ਹੋਣਾ ਜਿਹੜਾ ਕਦੇ ਕੋਈ ਮੈਡੀਕਲ ਨਾ ਗਿਆ ਹੋਵੇ, ਹਸਪੀਟਲ ਨਾ ਗਿਆ ਹੋਵੇ, ਕਿਉਂਕਿ ਆਪਾਂ ਨੂੰ ਦੇਖਣ ਨੂੰ ਲੱਗਦਾ ਹੈ ਕਿ ਇਨਸਾਨ ਚੱਲਦਾ ਫਿਰਦਾ ਵਧੀਆ ਤੁਰਿਆ ਫਿਰਦਾ, ਪਰ ਇਹ ਨਹੀਂ ਪਤਾ ਹੁੰਦਾ ਕਿ ਉਹ ਆਪਣੇ ਅੰਦਰ ਕਿੱਦਾਂ ਦੀ ਬਿਮਾਰੀ ਦਾ ਗੁਬਾਰ ਲੈ ਕੇ ਉਹ ਤੁਰਿਆ ਫਿਰਦਾ। ਪਰ ਫਿਰ ਵੀ ਇਹਨਾਂ ਦੇ ਬਜ਼ੁਰਗ ਆ ਜਿਹੜੇ ਉਹ ਇੰਨੇ ਸਿਹਤਮੰਦ ਸੀਗੇ ਕਿ ਅੱਜ ਤੱਕ ਉਹਨਾਂ ਨੇ ਕਦੇ ਹਸਪੀਟਲ ਜਾ ਕੇ ਜਿਹੜਾ ਉਹ ਨਹੀਂ ਦੇਖਿਆ ਸੀਗਾ। ਬਾਈ ਜੀ, ਕੋਈ ਬਜ਼ੁਰਗਾਂ ਦੀ ਕੋਈ ਇਹੋ ਜਿਹੀ ਯਾਦ ਹੈ ਜਿਹੜੀ ਨਾ ਭੁੱਲਣ ਯੋਗ ਹੋਵੇ?
ਨਾ ਭੁੱਲਣ ਯਾਦ ਬਾਈ ਜੀ, ਪਰਮਾਤਮਾ ਨੇ ਮਤਲਬ ਵੀ ਉਹਨਾਂ ਨੂੰ ਰੱਬ ਨਾਲ ਜੋੜਿਆ ਸੀਗਾ।
ਹੂੰ।
ਸੰਤ ਵਰਿਆਮ ਸਿੰਘ ਸੀਗੇ, ਕੋਟਕਪੂਰੇ ਕੁਲਦੀਪ ਸਰਦਾਰ ਦੀ ਸਮਾਧ ਬਣੀ ਹੈ, ਉਹਨਾਂ ਨਾਲ ਜੁੜੇ ਸੀਗੇ ਤੇ ਮੇਰੀ ਖਾਤਰ ਉਹਨਾਂ ਨੇ ਬਹੁਤ ਦੁਨੀਆ ਗਾਈ ਹੈ।
ਜੀ। ਹੂੰ।
ਮਤਲਬ ਵੀ ਇਹੋ ਜਿਹੀ ਜਗ੍ਹਾ ਜਿੱਥੇ ਨਹੀਂ ਗਏ ਮੇਰੀ ਖਾਤਰ।
ਹੂੰ।
ਮੈਨੂੰ ਸੰਤਾਂ ਨੇ ਬਚਨਾਂ ਨਾਲ ਮੈਂ ਹੋਇਆ ਸੀਗਾ ਜੀ।
ਜੀ।
ਤੇ ਉਹਨਾਂ ਨੇ ਮਤਲਬ ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ ਆਪਣੀ ਮਾਂ ਪਿਓ ਦਾ, ਇੰਨਾ ਮੇਰੀ ਖਾਤਰ ਉਹਨਾਂ ਨੇ ਕੀਤਾ ਜੀ।
ਹੂੰ। ਹੂੰ।
ਤੇ ਮੈਨੂੰ ਜੀ ਉਹਨਾਂ ਨੇ ਚੰਗੀ ਲਾਈਨ ਤੇ ਲਾਇਆ ਜੀ।
ਹੂੰ।
ਕੋਈ ਨਸ਼ਾ ਪੱਤਾ ਰਹਿਤ ਹੈ ਮੈਂ ਜੀ, ਅੱਜ ਤੱਕ ਕੋਈ ਸ਼ਰਾਬ ਨੂੰ ਟੱਚ ਨਹੀਂ ਕੀਤਾ ਜੀ ਮੈਂ।
ਹੂੰ। ਹੂੰ।
ਤੇ ਇਹੋ ਜਿਹਾ ਮਾਂ ਪਿਓ ਹਰੇਕ ਦਾ ਹੋਵੇ ਜੀ, ਜਿਹੋ ਜਿਹਾ ਮੇਰਾ ਮਾਂ ਪਿਓ ਸੀਗਾ ਜੀ।
ਜੀ। ਜੀ।
ਤੇ ਸੰਤਾਂ ਕੋਲੇ ਜਾਂਦੇ ਸੀਗੇ ਜੀ, ਸੰਤਾਂ ਦੀ ਸੇਵਾ ਬਹੁਤ ਕੀਤੀ ਉਹਨਾਂ ਨੇ।
ਹੂੰ। ਜੀ।
ਤੇ ਮੇਰੀ ਮਾਤਾ ਨੇ ਬਹੁਤ ਧਾਰਮਿਕ ਸੀਗੇ ਜੀ।
ਮਤਲਬ ਧਾਰਮਿਕ, ਬੜੇ ਧਾਰਮਿਕ ਸੀਗੇ ਹਨਾ। ਜੀ।
ਜਦੋਂ ਵੀ ਨਹਾ ਕੇ ਸੁਬਾਹ ਨਹਾਉਂਦੇ ਸੀਗੇ, ਨਹਾ ਕੇ ਘੰਟਾ ਡੇਢ ਘੰਟਾ ਪਾਠ ਕਰਦੇ ਸੀਗੇ ਜੀ।
ਹੂੰ। ਹੂੰ।
ਰੋਜ਼ਾਨਾ ਨਿਤਨੇਮ ਕਰਦੇ ਸੀਗੇ।
ਜੀ।
ਹਾਂਜੀ। ਤੇ ਜਦੋਂ ਮੈਂ ਬੇਟੇ ਨੂੰ ਸਕੂਲ ਲੈ ਕੇ ਜਾਂਦਾ ਸੀਗਾ ਤੇ ਮੈਨੂੰ ਬੁਲਾਉਂਦੇ ਸੀਗੇ, ਕਹਿੰਦੇ ਸੀ ਵੀ ਕਿੱਥੇ ਚੱਲੇ ਆ?
ਹੂੰ।
ਮੈਂ ਕਿਹਾ ਸਕੂਲ ਚੱਲਿਆ ਬੇਟੇ ਨੂੰ ਲੈ ਕੇ।
ਜੀ।
ਤੇ ਜਦੋਂ ਮੈਨੂੰ ਬਾਹਰ ਜਾਂਦਾ ਸੀ ਬੇਫਿਕਰਾ ਸੀਗਾ ਬਾਈ ਮੈਂ, ਪਰ ਘਰ ਮੰਨਿਓ ਮਤਲਬ ਵੀ ਇੰਨਾ ਧਿਆਨ ਰੱਖਦੇ ਸੀ ਪਰਿਵਾਰ ਦਾ ਬਾਈ ਜੀ, ਜੇ ਮਾੜੀ ਮੋਟੀ ਤਕਲੀਫ ਹੋਣੀ ਉਹਨਾਂ ਦੇ ਭਾਰੀ ਬਣ ਜਾਂਦੀ ਸੀ।
ਹੂੰ। ਹੂੰ। ਜੀ। ਜੀ।
ਤੇ ਜਦੋਂ ਮੈਂ ਇੱਥੇ ਘਰੇ ਆਉਣਾ ਬਾਹਰੋਂ ਸਕੂਲੋਂ, ਮੈਨੇ ਬੱਚੇ ਨੂੰ ਲੈ ਕੇ ਜਾਊਂ ਕੰਮ ਧੰਦੇ ਬਾਹਰੋਂ ਆਉਣਾ ਤੇ ਮੈਨੂੰ ਬੁਲਾਉਣਾ, ਤੂੰ ਕਹਿੰਦਾ ਪੁੱਤ ਆ ਗਿਆ ਤੂੰ?
ਹੂੰ। ਹੂੰ। ਹੂੰ।
ਹਾਂ ਮੈਂ ਡੈਡੀ ਆ ਗਿਆ ਮੈਂ।
ਹੂੰ।
ਮਤਲਬ ਵੀ ਇੰਨਾ ਨੇਕ ਸੁਭਾਅ ਡੈਡੀ ਦਾ ਮੇਰੇ ਦਾ, ਇੰਨਾ ਵਧੀਆ ਸੁਭਾਅ, ਮੈਂ ਨਾ ਦੇ ਨਹੀਂ ਦੇ ਸਕਦਾ ਬਾਈ।
ਹੂੰ।
ਇੰਨਾ ਮਤਲਬ ਵੀ ਇੰਨਾ ਪਰਮਾਤਮਾ ਹਰੇਕ ਨੂੰ ਮਾਂ ਪਿਓ ਦੇਵੇ ਇਹੋ ਜਿਹਾ, ਇੰਨਾ ਵਧੀਆ ਮਾਂ ਪਿਓ ਸੀਗਾ ਮੇਰਾ।
ਹੂੰ।
ਜ਼ਿੰਦਗੀ ਉਹਨਾਂ ਨੇ ਬਹੁਤ ਸੋਹਣੀ ਬਤੀਤ ਕੀਤੀ ਹੈ, ਕਿਸੇ ਦਾ ਦਿਲ ਨਹੀਂ ਦਿਖਾਇਆ ਅੱਜ ਤੱਕ, ਨਾ ਹੀ ਕਿਸੇ ਦਾ ਮਾੜਾ ਕੀਤਾ, ਨਾ ਹੀ ਕਿਸੇ ਨਾਲ ਠੱਗੀ ਮਾਰੀ, ਨਾ ਹੀ ਮਤਲਬ ਕਿਸੇ ਦਾ ਜ਼ਿੰਦਗੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ, ਪੰਜੀ ਪੈਸੇ ਦਾ ਦੇਣ ਨਹੀਂ ਗਾ ਉਹ ਜਿੰਨਾ ਕਿਸੇ ਦਾ ਦਿਲ ਦਿਖਾਇਆ ਹੋਵੇ।
ਹੂੰ। ਜੀ।
ਦੁੱਖ ਦੇ ਸੁੱਖ ਦੇ ਹਰੇਕ ਦੇ ਜਾਂਦੇ ਸੀਗੇ।
ਜਿਵੇਂ ਤੁਸੀਂ ਗੱਲ ਕਰ ਰਹੇ ਸੀਗੇ, ਤੁਹਾਨੂੰ ਉਹਨਾਂ ਨੇ ਨਸ਼ਿਆਂ ਤੋਂ ਦੂਰ ਰੱਖਿਆ, ਉਹਦੇ ਬਾਰੇ ਥੋੜਾ ਜਿਹਾ ਚਾਨਣਾ ਪਾ ਦਿਓ, ਕੀ ਕੀ ਗੱਲ ਕਰਨੀ ਚਾਹੁੰਦੇ ਸੀ ਤੁਸੀਂ?
ਉਹ ਜੀ ਮੇਰੀ ਮਾਤਾ ਸੀਗੀ, ਮੇਰੇ ਡੈਡੀ ਸੀਗੇ, ਮੈਨੂੰ ਕੋਲੇ ਬਿਠਾਉਂਦੇ, ਪੁੱਤ ਵੀ ਜਿਹੜਾ ਆਂਡਾ ਮੀਟ ਹੈ ਇਹ ਮਤਲਬ ਰਾਸ਼ਟਰਾਂ ਦੀ ਬੁੱਧੀ ਹੈ, ਵੀ ਇਹਨੂੰ ਤੂੰ ਹੱਥ ਨਹੀਂ ਲਾਉਣਾ। ਹੋਰ ਵੀ ਕਹਿੰਦੇ ਸੀਗੇ ਜਿਵੇਂ ਵੀ ਅੱਜ ਕੱਲ੍ਹ ਵੀ ਤੌਰ ਚੱਲਦਾ, ਇਕੱਠੇ ਮੁੰਡੇ ਤੁਰੇ ਫਿਰਦੇ ਆ, ਉਹ ਸੰਗਤ ਨੇ ਮੈਨੂੰ ਜਾਣਦਾ ਉਹਨਾਂ ਨੇ ਜਮਾਂ।
ਜੀ।
ਮਾੜੀ ਸੰਗਤ ਤੋਂ ਮੈਨੂੰ ਬਚਾ ਰੱਖਦੇ ਸੀਗੇ। ਕਹਿੰਦੇ ਸੀ ਚੰਗੀ ਸੰਗਤ ਕਰ ਪੁੱਤ, ਰੱਬ ਦੇ ਘਰ ਜਾਇਆ ਕਰ, ਗੁਰੂ ਘਰ ਜਾਇਆ ਕਰ। ਪਾਠ ਕਰਨ ਮੈਨੂੰ ਸਿਖਾਇਆ ਉਹਨਾਂ ਨੇ, ਕਹਿੰਦੇ ਰੋਜ਼ਾਨਾ ਨੇ ਆਪਣੇ ਪਾਠ ਕਰਿਆ ਕਰ।
ਜੀ।
ਮਤਲਬ ਵੀ ਪਰਮਾਤਮਾ ਮੰਨਿਓ ਇਸ ਪਰਿਵਾਰ ਤੇ ਮਿਹਰ ਹੈ ਬਾਈ, ਵੀ ਸਦਾ ਰੱਬ ਦੇ ਨਾਲ ਹੀ ਜੁੜੇ ਆ ਜੀ।
ਅੱਛਾ ਬਾਈ ਜੀ, ਇਹ ਦੱਸੋ ਆਪਣੀ ਫੈਮਿਲੀ ਦੇ ਵਿੱਚ ਹੋਰ ਕੌਣ ਕੌਣ ਰਹਿੰਦਾ ਜੀ?
ਬਾਈ ਜੀ, ਮੇਰੇ ਫੈਮਿਲੀ ਵਿੱਚ ਮੇਰੀ ਵਾਈਫ ਹੈ ਰਮਨਦੀਪ ਕੌਰ ਬਹਿਣੀਵਾਲ, ਇੱਕ ਮੇਰਾ ਬੇਟਾ ਹੈ ਸੁਖਮਨਜੋਤ ਸਿੰਘ ਬਹਿਣੀਵਾਲ।
ਜੀ।
ਉਹ ਫਰੀਦਕੋਟ ਪੜ੍ਹਦਾ, ਸੈਂਟ ਮੈਰੀ ਕਨਵੈਂਟ ਸਕੂਲ ਫਰੀਦਕੋਟ 'ਚ। ਬਹੁਤ ਵਧੀਆ ਸਕੂਲ 'ਚ ਪੜ੍ਹਦਾ, ਮਤਲਬ ਪੜ੍ਹਾਈ ਬਹੁਤ ਵਧੀਆ ਕਰਾ ਬੇਟਾ ਮੇਰਾ।
ਜੀ।
ਤੇ ਮੇਰੀ ਭੈਣ ਚਮੇਲੀ ਵਿਆਹੀ ਹੈ। ਤੇ ਮੈਂ ਆਪਦੇ ਰਿਸ਼ਤੇਦਾਰਾਂ ਬਾਰੇ ਕੁਝ ਬੋਲਣਾ ਚਾਹੁੰਦਾ।
ਹਾਂਜੀ।
ਤੇ ਜਿਹੜਾ ਸਹੁਰਾ ਪਰਿਵਾਰ ਹੈ, ਮੇਰੀ ਵਾਈਫ ਹੈ, ਬਹੁਤ ਵਧੀਆ ਪਰਿਵਾਰ ਹੈ। ਸਹੁਰਾ ਪਰਿਵਾਰ ਮੇਰਾ ਬਹੁਤ ਵਧੀਆ ਪਰਿਵਾਰ ਹੈ।
ਜੀ।
ਮੇਰੀ ਵਾਈਫ ਨੇ ਬਹੁਤ ਸੇਵਾ ਕੀਤੀ ਮੇਰੇ ਬਾਪ ਦੀ, ਮੇਰੀ ਮੰਮੀ ਦੀ ਬਹੁਤ ਸੇਵਾ ਕੀਤੀ ਸੀ ਉਹਨੇ। ਤੇ ਉਹਨਾਂ ਦਾ ਮਤਲਬ ਦੇ ਨਹੀਂ ਦੇ ਸਕਦਾ ਮੈਂ। ਮਤਲਬ ਵੀ ਇੰਨਾ ਮੇਰੇ ਪਿਓ ਨੂੰ ਵਧੀਆ ਸੰਭਾਲਿਆ ਉਹਨਾਂ ਨੇ। ਰੋਟੀ ਪਾਣੀ ਸਭ ਤੋਂ ਪਹਿਲਾਂ ਮੇਰੇ ਡੈਡੀ ਨੂੰ ਖਵਾਉਣੀ, ਮੈਨੂੰ ਰੋਟੀ ਬਾਅਦ ਚ ਦੇਣੀ ਉਹਨਾਂ ਨੇ।
ਜੀ।
ਤੇ ਮੇਰੀ ਭੈਣ ਨਾਲ ਇੰਨਾ ਵਧੀਆ ਵਰਤਦੀ ਹੈ ਮੇਰੀ ਵਾਈਫ, ਬਹੁਤ ਵਧੀਆ ਵਰਤਦੀ ਹੈ।
ਜੀ।
ਤੇ ਮੇਰੀ ਭੈਣ ਨੂੰ ਜਦੋਂ ਮੈਨੂੰ ਲੋੜ ਪੈਂਦੀ ਸੀਗੀ, ਮੰਨ ਲਾ ਦੁੱਖ ਤਕਲੀਫ ਪਰਿਵਾਰ ਚ ਆ ਜਾਂਦੀ ਕਈ ਵਾਰੀ, ਤੇ ਭੈਣ ਮੈਨੂੰ ਪਹਿਲਾਂ ਜੁੱਤੀ ਪੈਰ ਨਹੀਂ ਪੈਂਦੀ, ਪਹਿਲਾਂ ਇੱਥੇ ਖੜ ਜਾਂਦੀ ਸੀ ਆ ਕੇ, ਨੇੜੇ ਹੀ ਪਿੰਡ ਚ ਮੇਲੀ। ਬਹੁਤ ਵਧੀਆ ਪਰਿਵਾਰ ਆ ਉਹਨਾਂ ਦਾ, ਭੈਣ ਦਾ ਬਹੁਤ ਵਧੀਆ ਮੇਰੇ ਨਾਲ ਵਰਤਦੇ ਆ। ਸਹੁਰਾ ਪਰਿਵਾਰ ਮੇਰੇ ਨਾਲ ਬਹੁਤ ਵਧੀਆ ਵਰਤਦੇ ਆ। ਸਹੁਰਾ ਪਰਿਵਾਰ ਮੇਰੇ ਸਹੁਰੇ ਗੱਜਣ ਵਾਲਾ ਪਿੰਡ ਆ ਬਾਗ ਵਾਲੇ ਤੋਂ ਅੱਗੇ, ਤੇ ਉਹ ਨਿਊਜ਼ੀਲੈਂਡ ਰਹਿੰਦੇ ਆ।
ਜੀ। ਜੀ।
ਤੇ ਜਦੋਂ ਆ ਜਾਂਦੇ ਆ ਉਹਨਾਂ ਨੇ ਪਹਿਲਾਂ ਮੇਰੇ ਕੋਲੇ ਆਉਣਾ ਇੱਥੇ, ਇੰਨਾ ਵਧੀਆ ਮੇਰੇ ਨਾਲ ਵਰਤਦੇ ਆ। ਤੇ ਮੈਂ ਤਾਂ ਇਹ ਮਤਲਬ ਇਹ ਪਰਿਵਾਰ ਨੂੰ ਕਹਿੰਦਾ ਮੈਂ, ਮਤਲਬ ਇਹੋ ਜਿਹੇ ਪਰਿਵਾਰ ਪਰਮਾਤਮਾ ਹਰੇਕ ਨੂੰ ਦੇਵੇ।
ਜੀ।
ਇੰਨਾ ਵਧੀਆ ਪਰਿਵਾਰ ਮਿਲਿਆ ਮੈਨੂੰ।
ਅੱਛਾ ਬਾਈ ਜੀ, ਅਖੀਰ ਤੇ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੂੰਗਾ ਕਿ ਬਜ਼ੁਰਗਾਂ ਦੀ ਜਿਹੜੀ ਅੰਤਿਮ ਅਰਦਾਸ ਆ, ਉਹ ਕਿਹੜੇ ਦਿਨ ਆ, ਕਦੋਂ ਹੋਣੀ ਹੈ, ਕਿੱਥੇ ਹੋਣੀ ਹੈ ਜੀ?
ਹਾਂਜੀ, ਇਹ ਬਾਈ ਜੀ ਆਪਣੇ ਗੁਰਦੁਆਰਾ ਗੋਦਾਵਰੀ ਸਰ ਪਿੰਡ Dhilwan kalan, ਅੰਤਿਮ ਅਰਦਾਸ ਉੱਥੇ ਹੋਣੀ ਹੈ। ਮੈਂ ਹਰੇਕ ਬਾਈ ਨੂੰ ਕਹਿੰਦਾ ਜੋ ਵੀ ਸੁਣ ਰਿਹਾ ਵੀ ਭੋਗ ਤੇ ਪਹੁੰਚਣ ਦੀ ਕਿਰਪਾਲਤਾ ਕਰੇ।
ਦਿਨ ਤੇ ਤਰੀਕ ਦੱਸ ਦਿਓ ਜੀ।
ਦਿਨ ਐਤਵਾਰ ਆ ਜੀ, 2 ਤਰੀਕ ਆ ਜੀ।
2 ਨਵੰਬਰ ਤੇ ਦਿਨ ਐਤਵਾਰ, ਗੁਰਦੁਆਰਾ ਸਾਹਿਬ ਗੋਦਾਵਰੀ ਸਰ ਪਿੰਡ Dhilwan kalan ਵਿਖੇ ਜਿਹੜੀ।
ਹਾਂਜੀ, ਦਿਨ ਐਤਵਾਰ ਆ ਜੀ। ਹਾਂਜੀ ਹਾਂਜੀ, ਹਰੇਕ ਭੈਣ ਭਰਾ ਨੂੰ ਕਹਿੰਦਾ ਭੋਗ ਤੇ ਪਹੁੰਚਣ ਦੀ ਕਿਰਪਾਲਤਾ ਕਰੇ।
ਜੀ।
ਹਾਂਜੀ,
ਸੋ ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਧੰਨਵਾਦ ਬਾਈ ਜੀ, ਬਹੁਤ ਬਹੁਤ ਮਿਹਰਬਾਨੀ।